ਕਲੋ ਜੀ ਮੇਰਾ ਭਤੀ ਜਾਇ ਸੁਖਵਿੰਦਰ ਸਿੰਘ ਤਕਰੀਬ ਕੱਲ ਸ਼ਾਮ ਨੂੰ ਤਕਰੀਬਨ ਸਾਢੇ 6 ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ ਸਾਰੀ ਰਾਤ ਉੱਥੇ ਰਿਹਾ ਅਸੀਂ 10 ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਸਾਡੇ ਲੱਗ ਗਿਆ ਤੁਸੀਂ ਬੇਗਾਨਾ ਕਰੋ ਬਹੁਤ ਵਧੀਆ ਕੰਮ ਕਰਦੇ ਆ ਕਰਦਾ ਰਿਹਾ ਸਵੇਰੇ 6 ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ 6:30 ਵਜੇ ਇੱਕ ਸਰਬਜੀ ਸਰਬਜੋਤ ਸਿੰਘ ਮੋਨੂ ਪੁੱਤਰ ਗਰਮੇਸ਼ ਹੈਗਾ ਉਨੇ ਦੇ ਕੰਨ ਚ ਫੂਕ ਮਾਰੀ ਵੀ ਆ ਚਲੀਏ ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਕੀ ਇਹਨਾਂ ਟੀਕਾ ਲਾਇਆ ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਕੁਦਰਤ ਜਾਣਦੀ ਆ ਆਪਣੇ ਲੜਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਦੋ ਤਿੰਨ ਵਾਰਾਂ ਪੈਲੀਆਂ ਚ ਵੀ ਗਏ ਆ ਇਹਦੇ ਘਰ ਵੀ ਗਏ ਆ ਨੇ ਦੱਸਿਆ ਨਹੀਂ ਸਾਨੂੰ ਵੀ ਸਾਡੇ ਘਰ ਵਾ ਉਥੋਂ ਦੀ ਉਹਦਾ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ ਤਕਰੀਬਨ ਮੁੜ ਕੇ ਨੇ 12:30 ਵਜੇ ਇੱਕ ਮੁੰਡਾ ਰਵਿੰਦਰ ਆ ਉਹਨੂੰ ਫੋਨ ਕੀਤਾ ਪੀਸੋ ਖਾ ਠੀਕ ਨਹੀਂ ਗਾ ਇਹਨੂੰ ਆਣ ਕੇ ਦੇ ਵੇਖੋ ਅਸੀਂ ਤਕਰੀਬਨ 12:30 ਵਜੇ ਨਾਲ ਸਵਾ 12 ਵਜੇ ਫੋਨ ਕੀਤਾ 12:30 ਅਸੀਂ ਉੱਥੇ ਪਹੁੰਚ ਗਏ ਆਂ ਜਾ ਕੇ ਵੇਖਿਆ ਤੇ ਇਹਦਾ ਸਾਹ ਜਿਹੜਾ ਅਸੀਂ ਮਤਲਬ ਰਗਾ ਤੋਂ ਤਾਂ ਹੋ ਗਿਆ ਸੀ ਜਾ ਕੇ ਦੇ ਪੇਟ ਤੇ ਮੜਾ ਜਿਹਾ ਹੱਥ ਮਾਰਿਆ ਉਹਦੇ ਨਾਸਾਂ ਚ ਲਹੂ ਵਗਣ ਡਿਆ ਪਿਆ ਇਹ ਹੁੜਕੜਾ ਜਾਇਆ ਤੇ ਉਸੇ ਵੇਲੇ ਖਤਮ ਹੋ ਉਹ ਆਖਣ ਲੈ ਜਾਓ ਅਸੀਂ ਆਹ ਕਿੱਥੇ ਲੈ ਜਾਈਏ ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ ਪੁਲਿਸ ਆਈ ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੈ 174 ਦਾ 174 ਦੀ ਸੰਧ ਤੋਂ ਕਹਿਣ ਲਈ ਹੁਣ ਪੋਸਟਮਾਰ ਸ਼ੋਣਾ ਪੋਸਟਮਾਰ ਅੱਜ ਛੁੱਟੀ ਆ ਕੱਲ ਨੂੰ ਸ਼ਾਇਦ ਛੁੱਟੀ ਆ ਕੱਲ ਨਾ ਹੋਵੇ ਪਰਸਨ ਹੋਊਗਾ ਕੀ ਆਉਂਦੀ ਉਹਦੇ ਵਿੱਚ ਰਿਪੋਰਟ ਉਹਦੇ ਆਧਾਰ ਤੇ ਆਂਦੇ ਜੋ ਕੁਝ ਹੋਣਾ ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ ਮੁੰਡੇ ਦੀ ਉਮਰ 25 ਸਾਲ ਦੀ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਪਹਿਲੇ ਨਸ਼ੇ ਦਾ ਆਦੀ ਸੀ ਜੀ ਅੱਜ ਤੋਂ ਤਕਰੀਬਨ ਤਕਰੀਬਨ ਸਾਲ 6 ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ ਚ ਰੱਖਿਆ ਸੀ ਹੁਣ ਇਹਨੂੰ ਤਕਰੀਬਨ ਡੇਢ 2 ਮਹੀਨੇ ਹੋ ਗਏ ਘਰ ਆਏ ਇਹਨੂੰ ਹੁਣ ਬਿਲਕੁਲ ਅਸੀਂ ਸੰਤੋਸ਼ਟ ਹਾਂ 99% ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ ਦੇਖਦੇ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਦੀ ਆ ਉਹ ਬਿਲਕੁਲ ਡੈੱਡ ਹੋ ਗਿਆ ਤੇ ਬੱਚਾ ਇਹਦੇ ਨਹੀਂ ਆਉਣਾ ਪਰ ਅਸੀਂ ਇਹ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਇਹਦਾ ਥੋੜਾ ਜਆ ਜਿੱਦਾਂ ਤੁਸੀਂ ਮਹਿਮ ਚਲਾਈਏ ਥੋੜੀ ਜੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਨਾ ਫੜ ਲੈਂਦੇ ਉਹਨੂੰ ਛੱਡੋ ਨਾ ਜਾਲ ਦੀ ਜਮਾਨਤ ਨਾ ਹੋਵੇ ਸਾਲ ਦੀ ਸਾਲ 6 ਮਹੀਨੇ ਅੰਦਰ ਰਵੇ ਉਹ ਜਾਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਆ ਵਾਂ ਤੇ ਥੋੜੀ ਜੀ ਪਿੰਡ ਪਿੰਡਾਂ ਦੇ ਵਿੱਚ ਖਾ ਖਰ ਕੇ ਪਿੰਡਾਂ ਦੇ ਵਿੱਚ ਸ਼ਹਿਰਾਂ ਇਸ਼ਾਰਾ ਜ ਨਹੀਂ ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ ਦੋ ਦੋ ਟਾਈਮ ਚਾਰ ਟਾਈਮ ਚੱਕਰ ਮਾਰੇ ਜਿਹੜੇ ਨਸ਼ਈ ਆ ਜਿਹੜੇ ਖਾਂਦੇ ਆ ਜਾਂ ਵੇਚਦੇ ਆ ਉਹਨਾਂ ਨੂੰ ਫੜੇ ਉਹਨਾਂ ਨੂੰ ਕੰਡੇ ਘਰਾਂ ਤੋਂ ਬਾਹਰ ਅਸੀਂ ਇੱਕ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਰਕਾਰ ਨੂੰ ਮੰਗ ਕਰਦੇ ਆ ਆ ਤੇ ਸਾਡੇ ਦੇ ਘਰ ਪਰ ਬਾਦ ਹੋ ਗਿਆ ਜੀ ਅਸੀਂ ਜਿਹੜੇ ਆਉਣ ਵਾਲੀ ਦਿੱਗੀਆਂ ਪੀੜੀ ਉਹਨਾਂ ਨੂੰ ਅਸੀਂ ਇੱਕ ਇਹਨੇ ਆ ਵੀ ਆਪਣੇ ਬੱਚੇ ਬਚਾ ਲਓ ਬਚਾ ਲਓ ਬੱਚੇ ਇਹਨਾਂ ਕੋ ਨਸ਼ੇ ਵਾਲਿਆ ਕੋ ਬਚਾ ਲਓ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਕਿਪੋਲ ਸਾਡੇ ਭੈੜ ਭਰਾ ਵਾ ਲੇਕਿਨ ਸਾਡੀ ਮਦਦ ਕਰਨ ਜਰੂਰ ਮਦਦ ਸਾਡੀ ਕਰਨਾ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਅਸੀਂ ਵੇਚਣ ਵਾਲਿਆਂ ਨੂੰ ਵੀ ਇਹ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ ਇਹ ਬੱਚੇ ਬੜੇ ਔਖੇ ਪਲਦੇ ਆ ਬੜੇ ਔਖੇ ਮਿਲਦੇ ਆ ਜੁਜੇ 25 ਸਾਲ ਦਾ 25 ਸਾਲ ਦਾ ਜਵਾਨ ਬੱਚਾ ਜਿਹੜਾ ਘਰੋਂ ਤੇ ਚੱਗਣਾ ਉਹ ਘਰਾਂ ਨੂੰ ਪੁੱਛਿਆ ਜਾਣਾ ਬਹੁਤ ਮਦ ਭਾਗੀ ਇਹ ਕਰਨਾ ਹੋਈ ਆ ਇਹੋ ਜੀ ਇਹ ਪੰਡਾ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸ਼ਕਤੀ ਨਾਲ ਅਕਸ਼ਨ ਲੈਣਾ ਚਾਹੀਦਾ ਇਹ ਜਿਹੜਾ ਨਸ਼ੇ ਆਉਦੇ ਵਿਰੁੱਧ ਜਿਹੜੀ ਮਹਾਂਮੈਨ ਨੂੰ ਬਹੁਤ ਸ਼ਕਤੀ ਤੌਰ ਤੇ ਵਰਤਣਾ ਚਾਹੀਦਾ ਜੀ। ਤਕਰੀਬ ਕੋਈ 2:3 1 ਵਜੇ ਇੱਕ ਫੋਨ ਆਇਆ ਤੇ ਐਸਟਰਾ ਐਸਟਰਾ ਕਰਕੇ ਕਿਸ ਜਿੰਦਰ ਸਿੰਘ 22-27 ਸਾਲ ਉਮਰ ਦਾ ਵੀ ਨਾਮ ਦਾ ਲੱਗਿਆ ਜਣਾ। ਕੋਈ ਮੋਟਰ ਵਹੀਕਲ ਤੇ ਅਸੀਂ ਜਿਹੜਾ ਉਹਦੇ ਪਾਇਆ ਸੁਖਦੇਵ ਸਿੰਘ। ਉਹਦੇ ਬਿਆਨ ਆਪਾਂ ਕਲੰਬੰਦ ਕੀਤੇ ਆ। ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਹੈ ਕਿਵੇਂ ਹੋਈ ਹੈ 194 ਬੀ ਐਨ ਐਸਐਸ ਦੇ ਤਹਿਤ ਕਾਰਵਾਈ ਕਰ ਰਹੇ ਆ। ਉਸ ਸਮਟ ਦੀ ਰਿਪੋਰਟ ਵਿੱਚ ਜਿਹੋ ਜਿਹੇ ਹਾਲਾਤ ਆਉਣਗੇ ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਏ। ਘਰ ਦੇ ਵਿੱਚ ਸੀ ਉਹਦਾ ਕੋਈ ਦੋਸਤ ਸੀ ਉਹਦੇ ਘਰ ਦੇ ਉਹ ਦੋਸਤ ਉਹ ਇਕੱਠੇ ਸੀਗੇ ਰਹਿੰਦੇ। ਉਸ ਘਰ ਇਕੱਠੇ ਸਤੇ ਹੀ